ਭੈਣ ਜੀ, ਹਾਂ ਗੱਲਾਂ ਕਰਦੇ ਤੁਸੀਂ ਚੰਗੇ ਨਹੀਂ ਲੱਗਦੇ। ਜਿੱਦਣ ਦਵਾਈ ਦਿੱਤੀ ਸੀ ਨਾ, ਉਦੋਂ ਤੁਸੀਂ ਨਾਲ ਹੀ। ਹੁਣ ਕਹੀ ਜਾਣ ਡੇ ਜੇ ਰਮਨ ਦਾ ਕਸੂਰ ਵਾ।
ਨਹੀਂ, ਅਸੀਂ ਸਾਥ ਨਹੀਂ ਛੱਡਣ ਡੇ। ਤੂੰ ਵੀ ਫਿਰ ਕਰਤੀ ਨਾ ਉਹੀ ਗੱਲ। ਤੈਨੂੰ ਮੈਂ ਕਹਿਣ ਡਈ ਆ ਵੀ ਮੇਰੀ ਨਨਾਣ ਦੀ ਕੁੜੀ ਦਾ ਵਿਆਹ, ਤੈਨੂੰ ਕਿਉਂ ਨਹੀਂ ਸਮਝ ਲੱਗਦੀ?
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਰੱਖੋ ਆਪਣਾ ਘਰ ਸਾਂਭ ਕੇ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਜੇ ਕਿਤੇ ਰਮਨ ਫਸੂਗੀ ਨਾ, ਤੁਹਾਨੂੰ ਸਾਰਿਆਂ ਨੂੰ ਨਾਲ ਫਸਾਊਗੀ।
ਮੰਮੀ, ਮੰਮੀ, ਮੈਂ ਤੇ ਡਰ ਗਈ ਸੀ ਖਰੇ ਪੁਲਿਸ ਲੈ ਗਈ ਆ ਤੁਹਾਨੂੰ।
ਆ ਗਈ ਆ?
ਮੰਮੀ, ਆਉਣਾ ਸੀ ਉਹਨਾਂ ਨੇ ਤੇ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ ਘਰੋਂ।
ਤੇ ਜਦੋਂ ਤੈਨੂੰ ਮੈਂ ਘਰੋਂ ਕਿਹਾ ਸੀ, ਤੂੰ ਆਪਣੀ ਬੇਇੱਜ਼ਤੀ ਆਪ ਕਰਾਉਣ ਗਈ ਹਾਂ। ਹੁਣ ਤੇ ਕੀਤਾ ਤੈਨੂੰ ਮਾਫ। ਅਸੀਂ ਮਾਂ ਪਿਓ ਆ, ਸਾਨੂੰ ਫੇਰ ਵੀ ਤੁਹਾਡੇ ਤੇ ਤਰਸ ਆਉਂਦਾ ਵਾ, ਪਰ ਤੁਸੀਂ ਮਾਸਾ ਜਿੰਨਾ ਨਹੀਂ ਮਾਂ ਪਿਓ ਦਾ ਸੋਚਦੇ।
ਉਦਾਂ ਕਹਿੰਦੇ ਵੀ ਮੇਰੀ ਗਰੰਟੀ ਆ, ਰਿਪੋਰਟ ਬਦਲਦੀ ਨਹੀਂ, ਸਹੀ ਰਹੇਗੀ ਸਾਰੀ। ਤੇ ਮੈਂ ਕਿਹਾ ਚਲੋ ਜੇ ਤੁਸੀਂ ਗਰੰਟੀ ਚੁੱਕਦੇ ਜੇ ਤੇ ਮੈਂ ਕਿਹਾ ਕੋਈ ਨਹੀਂ, ਮੈਂ ਕੱਲ ਜਾ ਕੇ ਹੋਣਾ।